ਕਰਨੀ ਚਾਹੁੰਦਾ ਵੀ ਮੈਨੂੰ ਰਾਜਨੀਤੀ ਤਾਂ ਆਉਂਦੀ ਨਹੀਂ, ਨਾ ਬੋਲਣਾ ਆਉਂਦਾ।
ਜੀ।
ਗੱਲ ਕੁਛ ਨਹੀਂ, ਅਸੀਂ ਕੋਈ ਬੜੇ ਲੀਡਰ ਤਾਂ ਹੈ ਨਹੀਂ।
ਹਾਂਜੀ, ਹਾਂ।
ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, Marshal News ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਚੋਣ ਦੰਗਲ ਭਖ ਚੁੱਕਿਆ, ਉਮੀਦਵਾਰ ਮੈਦਾਨਾਂ ਦੇ ਵਿੱਚ ਸਜ ਚੁੱਕੇ ਨੇ ਤੇ ਇੱਥੇ ਕੀ ਹੋ ਰਿਹਾ ਕਿ ਵੀ ਜਿਹੜੇ ਰਾਜਨੀਤਿਕ ਸਫਾਂ ਦੇ ਵਿੱਚ ਪਹਿਲਾਂ ਵਿਚਰ ਰਹੇ ਆ, ਉਹਨਾਂ ਦੇ ਲਈ ਤਾਂ ਕੋਈ ਦਿੱਕਤ ਨਹੀਂ ਆ ਰਹੀ ਕਿ ਵੀ ਲੋਕਾਂ ਦੇ ਵਿੱਚ ਜਾ ਕੇ ਆਪਣੀ ਗੱਲ ਕਿਵੇਂ ਕਹਿਣੀ ਹੈ ਜਾਂ ਕਿਵੇਂ ਕੈਮਰੇ ਨੂੰ ਫੇਸ ਕਰਨਾ ਹੈਗਾ। ਤੇ ਜਿਹੜੇ ਸਮਾਜ ਦੇ ਵਿੱਚ ਚੁੱਪਚਾਪ ਸੇਵਾ ਕਰਦੇ ਆ, ਗੁੰਮਨਾਮ ਸਮਾਜ ਸੇਵੀ ਹੈਗੇ ਆ, ਬਹੁਤ ਬੀਬੇ ਬੰਦੇ ਮੰਨੇ ਜਾਂਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਦਿੱਕਤ ਆ ਰਹੀ ਹੈ ਆਪਣੇ ਆਪ ਨੂੰ ਗੱਲ ਕਹਿਣ ਦੇ ਵਿੱਚ ਤੇ ਗੱਲ ਸੰਗਤ ਤੱਕ ਪਹੁੰਚਾਉਣ ਦੇ ਵਿੱਚ। ਤੇ ਉਹ ਇਸ ਤਰ੍ਹਾਂ ਦੀ ਉਹ ਇੱਕ ਸ਼ਖਸੀਅਤ ਹੈ ਸਾਡੇ ਵਿਚਕਾਰ, ਸਾਡੇ ਭਰਾ ਬਲਜਿੰਦਰ ਸਿੰਘ। ਮੈਂ ਤੁਹਾਨੂੰ ਮਿਲਾ ਰਿਹਾ ਬਲਜਿੰਦਰ ਸਿੰਘ, ਜੋ ਕਿ ਇੱਕ ਸਮਾਜ ਸੇਵੀ ਨੇ। ਜੋ ਅਸੀਂ ਗੱਲ ਕਰ ਲਈਏ ਕਾਲਾ ਬੈਨੀਪਾਲ ਜੀ, ਜੋ ਕਿ ਦਰਵਿੰਦਰ ਸਿੰਘ ਬੈਨੀਪਾਲ ਨਾਮ ਹੈ ਉਹਨਾਂ ਦੇ, ਇਹ ਰਿਸ਼ਤੇਦਾਰ ਹੈ, ਭਰਾ ਹੈ। ਆ ਨੇੜੇ ਆਇਓ ਮਾੜਾ ਜਿਹਾ। ਬਲਜਿੰਦਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਕਰਤਾਰਪੁਰ।
ਕਰਤਾਰਪੁਰ। ਤੇ ਬਲਜਿੰਦਰ ਜੀ, ਤੁਸੀਂ ਕਹਿ ਰਹੇ ਸੀਗੇ ਵੀ ਮੈਂ ਮਤਲਬ ਕੋਈ ਅਪੀਲ ਕਰਨੀ ਚਾਹੁੰਦਾ ਲੋਕਾਂ ਨੂੰ। ਤੁਸੀਂ ਕਿਹੜੇ ਜ਼ੋਨ ਤੋਂ?
ਮੈਂ ਮਾਣਕਪੁਰ ਸ਼ਰੀਫ ਤੋਂ, ਜ਼ੋਨ ਤੋਂ ਹਾਂ ਜੀ।
ਮਾਣਕਪੁਰ ਸ਼ਰੀਫ ਜ਼ੋਨ ਤੋਂ।
ਮੇਰੇ ਪਿੰਡ ਆਉਂਦੇ ਆ ਜੀ ਕਰਤਾਰਪੁਰ, ਕੰਸਾਲਾ।
ਕਰਤਾਰਪੁਰ, ਕੰਸਾਲਾ,
ਤੇ ਮਾਜਰਾ ਤੇ ਮਾਣਕਪੁਰ ਸ਼ਰੀਫ।
ਸ਼ਰੀਫ। ਤੁਸੀਂ ਕੀ ਕਹਿੰਦੇ ਸੀ, ਮੈਂ ਲੋਕਾਂ ਨੂੰ ਕੋਈ ਅਪੀਲ ਕਰਨੀ ਹੈ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਵੀ ਮੈਨੂੰ ਰਾਜਨੀਤੀ ਤਾਂ ਆਉਂਦੀ ਨਹੀਂ, ਨਾ ਬੋਲਣਾ ਆਉਂਦਾ।
ਜੀ।
ਵੀ ਬਸ ਸਿਰਫ ਮੈਨੂੰ ਹੱਥ ਜੋੜ ਕੇ ਬੇਨਤੀ ਹੋਈ ਮੇਰੀ। ਜੀ। ਵੀ ਸਾਰੀ ਸੰਗਤ ਮੂਹਰੇ ਵੀ ਮੈਨੂੰ ਉਹ ਕਰਿਆ ਜਾਵੇ,
ਕਾਮਯਾਬ ਬਣਾਇਆ ਜਾਵੇ, ਵੋਟਾਂ ਪਾਈਆਂ ਜਾਵੇ। ਤੇ ਕਿਹੜੀ ਪਾਰਟੀ ਵੱਲੋਂ ਖੜੇ ਆਪਾਂ?
ਮੈਂ ਕਾਂਗਰਸ ਪਾਰਟੀ ਵੱਲੋਂ ਖੜੇ ਜੀ।
ਕਾਂਗਰਸ ਪਾਰਟੀ ਵੱਲੋਂ ਖੜੇ।
ਹਾਂ ਜੀ।
ਤੇ ਚੋਣ ਨਿਸ਼ਾਨ ਤੁਹਾਡਾ?
ਚੋਣ ਨਿਸ਼ਾਨ ਹੱਥ ਪੰਜਾ ਹੈ ਜੀ।
ਹੱਥ ਪੰਜਾ ਤੁਹਾਡਾ। ਹਾਂ ਜੀ। ਮਾਣਕਪੁਰ ਜ਼ੋਨ ਹੈ।
ਮਾਣਕਪੁਰ ਜ਼ੋਨ।
ਤੇ ਪਹਿਲਾਂ ਤੁਸੀਂ ਕਿਸਾਨ ਸੰਘਰਸ਼ ਦੇ ਵਿੱਚ ਵੀ ਦੇਖਿਆ, ਹੋਰ ਕਿੱਥੇ ਕਿੱਥੇ ਸੇਵਾ ਤੁਸੀਂ ਬੈਨੀਪਾਲ ਜੀ ਨਾਲ?
ਕਿਸਾਨ ਤੇ ਵੀ ਆਪਣਾ ਜਿੱਥੇ ਵੀ ਲੰਗਰ ਲੱਗਦੇ, ਉੱਥੇ ਹਰ ਵਕਤ ਅਸੀਂ ਹੁੰਦੇ।
ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹੋ। ਤੇ
ਟੋਲ ਪਲਾਜ਼ਾ ਤੇ ਵੀ ਅਸੀਂ ਜਾਂਦੇ ਰਹਿੰਦੇ ਹਾਂ।
ਜੀ।
ਤੇ ਉੱਥੇ ਵੀ ਆਪਣਾ ਜਦੋਂ
ਧਰਨੇ ਦੀ ਕਾਲ ਲੱਗਦੀ ਹੈ।
ਉੱਥੇ ਵੀ, ਹਾਂ ਜੀ।
ਤੇ ਫਿਰ ਤੁਹਾਨੂੰ ਜੱਕ ਕਿਉਂ ਆਉਂਦੀ ਹੈ ਬੋਲਣ 'ਚ? ਤੁਸੀਂ ਜੁਝਾਰੂ ਬੰਦੇ, ਮੈਂ ਦੇਖਿਆ ਤੁਸੀਂ ਨਾਅਰੇ ਵੀ ਬਹੁਤ ਮਾਰਦੇ ਆ।
ਦੇਖੋ ਜੀ, ਕੈਮਰੇ ਦੇ ਸਾਹਮਣੇ ਅਸੀਂ ਬੋਲਣੇ ਤੇ ਥੋੜਾ ਜਿਹਾ ਜੱਕਦੇ ਹਾਂ।
ਜੱਕਦੇ ਆ।
ਹੋਰ ਗੱਲ ਕੁਛ ਨਹੀਂ, ਅਸੀਂ ਕੋਈ ਬੜੇ ਲੀਡਰ ਤਾਂ ਹੈ ਨਹੀਂ।
ਹਾਂਜੀ, ਹਾਂ।
ਕੋਈ ਬੜੇ ਲੀਡਰ ਹੈ।
ਕੋਈ ਬਲ ਛਲ ਨਹੀਂ ਹੈ।
ਹਾਂ, ਇਹ ਤਾਂ ਇੱਕ ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ, ਬਹੁਤੀਆਂ ਜ਼ਮੀਨਾਂ ਵੀ ਨਹੀਂ, ਆਮ ਗਰੀਬ ਬੰਦੇ ਆ ਅਸੀਂ।
ਕਿਆ ਬਾਤ ਹੈ ਜੀ।
ਕਿੱਲੇ ਖੰਡ ਦੀ ਵਾ ਖੇਤੀ ਹੈ।
ਜੀ।
ਵੀ ਆਪਾਂ ਬਹੁਤਾ ਬਸ ਆਪਾਂ ਦੁਕਾਨਦਾਰੀ, ਇੱਕ ਆਪਣਾ ਇਲੈਕਟ੍ਰੀਸ਼ਨ ਦੀ ਦੁਕਾਨ ਹੈ ਮੇਰੀ।
ਕਿਆ ਬਾਤ ਹੈ। ਫਿਰ ਤਾਂ ਤੁਹਾਡੇ ਕੋਲ ਇਲੈਕਟ੍ਰੀਸ਼ਨ ਦਾ ਕੰਮ ਬਹੁਤ ਆਉਣਾ, ਲੋਕਾਂ ਨੇ ਕਹਿਣਾ ਵੀ ਸਾਡਾ ਕੰਮ ਏਦਾਂ ਹੀ ਠੀਕ ਕਰ ਬਾਈ।
ਖਰਚੇ ਹੀ ਚੱਲ ਰਿਹਾ ਜੀ।
ਨਹੀਂ, ਐ ਉਹਨਾਂ ਨੇ ਕਹਿਣਾ ਵੀ ਸਾਡਾ ਯਾਰ ਕੰਮ, ਸਾਡਾ ਬਿਜਲੀ ਖਰਾਬ ਹੋ ਗਈ ਸਾਡੇ ਘਰ ਦੀ, ਠੀਕ ਕਰਕੇ ਜਾ, ਫਿਰ ਫ੍ਰੀ ਕਰਨੀ ਪਿਆ ਕਰੂਗੀ।
ਨਾ ਨਾ, ਉਹ ਤਾਂ ਚਲੋ ਸੇਵਾ ਏ।
ਹਾਂਜੀ।
ਜੇ ਲੋਕ ਸੇਵਾ ਦਊਂਗੇ
ਕਿਸੇ ਦੇ ਘਰ ਨੂੰ ਚਾਨਣਾ ਕਰਨਾ, ਕਿਆ ਬਾਤ ਹੈ।
ਉਹ ਤਾਂ ਆਪਾਂ ਸੇਵਾ ਤਾਂ ਅਸੀਂ ਲੋਕਾਂ ਦੇ ਹੁਣ।
ਕਿਆ ਬਾਤ ਹੈ ਦੇਖੋ ਬਾਈ, ਬਲਜਿੰਦਰ ਸਿੰਘ ਬੈਨੀਪਾਲ।